ਇਹ ਨਦਾਂ ਵਾਹਿਗੁਰੂ ਜੀ ਕਾ ਖਾਲਸਾ ਇੱਕ ਇਧਰੋਂ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਇੱਥੇ ਖੜੇ ਆਪਾਂ ਜਿਹੜਾ ਕਿ ਸੀਟਾਂ ਵਾਲਾ ਪੁਰ ਸੰਗਰੂ ਰੋਡ ਪੈਂਦਾ ਸੰਗਤ ਜੀ ਤੇ ਲੱਗੇ 12-13 ਕਿਲੋ ਅਮਰਗੜਾ ਸੰਗਤ ਜੀ ਦੇਖੋ ਇਹ ਪੰਜਾਬ 'ਚ ਖੜੇ ਆ ਆਪਾਂ ਕੋਈ ਦਿੱਲੀ ਬੰਬੇ ਨਹੀਂ ਖੜੇ ਆ ਆਪਾਂ ਪੰਜਾਬ ਦੇ ਵਿੱਚ ਖੜੇ ਆ ਇਹ ਤੁਸੀਂ ਡੇਰਾ ਦੇਖ ਰਹੇ ਹੋ ਇਹ ਤੇਦਾ ਡੇਰਾ ਆ ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਿਆਦਵੀ ਕੀਤੀ ਸੀ 2015 ਵਿੱਚ ਡੇਰਾ ਸੱਚਾ ਸੋਤਾ ਪਰ ਆਪਾਂ ਰਾਮ ਰੀਮ ਠੁਕਾ ਠੁਕਾ ਦੇਖੋ ਇਹਦੇ ਦੇਖੋ ਇਹ ਪੰਜਾਬ ਜਿਹਨਾਂ ਦਾ ਡੇਰਾ ਬਣ ਗਿਆ ਤੇ ਲਾਗੇ ਸਰੂਪ ਸੰਗਰੂਰ ਵਿੱਚ ਐਨੇ ਨੇ ਯੋਧੇ ਸਿੰਘ ਰਹਿੰਦੇ ਇੱਥੇ ਲਾਗੇ-ਲਾਗੇ ਮੈਂ ਕਹਿੰਦਾ ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਕਿ ਡੇਰਾ ਪੰਜਾਬ 'ਚ ਬਣ ਕਿਦਾਂ ਗਿਆ ਇਹ ਡੇਰਾ ਪੱਕਾ ਬਣ ਗਿਆ ਦੇਖੋ ਦਰਵਾਜ਼ੇ ਖੁੱਲੇ ਆ ਕੋਈ ਅੰਦਰ ਇਹਨਾਂ ਦੇ ਪ੍ਰੋਗਰਾਮ ਵੀ ਚੱਲਦੇ ਹੋਣੇ ਸਾਰਾ ਕੁਝ ਚੱਲਦਾ ਤੇ ਪੰਜਾਬ ਵਿੱਚ ਇਹਦਾ ਬਾਈਕਾਰ ਸੀ ਅਕਾਲ ਤੱਕ ਸਭ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਪਈ ਸੱਚੇ ਡੇਰੇ ਸੋਦੇ ਨੂੰ ਰਾਮਹੀਮ ਨੂੰ ਕਿਹੜਾ ਕਿਫਾ ਸੋਦੇ ਵਾਲਾ ਇਹਨੂੰ ਮੂੰਹ ਨਹੀਂ ਲਾਉਣਾ ਪਰ ਸੰਗਤ ਜੀ ਅਸੀਂ ਇੱਥੇ ਇਹਨਾਂ ਤੋਂ ਵੱਡੇ-ਵੱਡੇ ਡੇਰੇ ਬਣਾਉਂਦੇ ਮੈਂ ਇਹ ਬੜੀ ਸ਼ਰਮ ਵਾਲੀ ਗੱਲ ਆ ਆ ਜਿਹੜਾ ਪਿੰਡ ਬਲਾਕ ਪਲਵਾਨ ਵਾਲੇ ਸੰਗਤ ਦਾ ਲਾਗੇ ਅਮਰਗੜ ਵਾਲਿਆਂ ਦਾ ਸੰਗਰੂਰ ਵਾਲਿਆਂ ਦਾ ਜਿੰਨਾ ਜਿੰਨਾ ਏਰੀਆ ਲਾਗੇ ਲਾਗੇ ਪਿੰਡਾਰੇ ਲਾਗੇ ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਡੇਰਾ ਨਵਾਂ ਬਣ ਗਿਆ ਤੇ ਅਸੀਂ ਹੁਣ ਮਰ ਗਏ ਆ ਸਾਨੂੰ 2015 ਭੁੱਲ ਗਿਆ ਤੇ ਜਿਹੜੀ ਗੁਰੂਗ੍ਰਾਮ ਸਾਹਿਬ ਦੀ ਬਿਆਦਵੀ ਕੀਤੀ ਸੀ ਉਸ ਡੇਰੇ ਵਿੱਚ ਛੋਟੀ ਛੋਟੀ ਬੱਚੀਆਂ ਦਾ ਮਤਲਬ ਬਰਤਕਾਰ ਹੋਏ ਸੀ ਸਾਰੇ ਇੱਥੇ ਮਰ ਗਏ ਆ ਜਿਹੜੇ ਇਹਨਾਂ ਨੇ ਇੱਥੇ ਡੇਰਾ ਪੈਣ ਕਿਦਾਂ ਦਿੱਤਾ ਮੈਂ ਸੰਗਤ ਜੀ ਬੇਨਤੀ ਕਰਦਾ ਮੇਰੀ ਕੋ ਵੀਡੀਓ ਪਾਉਣ ਦੀ ਇਹ ਇਹ ਬੇਨਤੀ ਸੀ ਕੀ ਸੰਗਤ ਜੀ ਇਹ ਤੁਹਾਨੂੰ ਮੈਂ ਡਰੈਸ ਦੱਸ ਦਿੱਤਾ ਉੱਥੇ ਲਿਖਿਆ ਵੀ ਆ ਤੇ ਨੰਬਰ ਵੀ ਆਪਾਂ ਚਾੜਾਂਗੇ ਇਹਨਾਂ ਦਾ ਬੇਨਤੀ ਆ ਕਿ ਇਹ ਡੇਰਾ ਬੰਦ ਕੀਤਾ ਜਾਵੇ ਇਹ ਡੇਰੇ ਨੂੰ ਪੱਕੇ ਤੌਰ ਤੇ ਤਾਲੇ ਲਵਾਏ ਜਾਣ ਨਾ ਕੋਈ ਅੰਦਰ ਨਾ ਕੋਈ ਬਾਹਰ ਜਾਵੇ ਨਾ ਹੀ ਇਸ ਰਾਮ ਰਹੀਮ ਜਿਹੜਾ ਝੂਠਾ ਸੌਦੇ ਵਾਲੇ ਦਾ ਇੱਥੇ ਕੋਈ ਪ੍ਰਚਾਰ ਹੋ ਸਕੇ ਕਿਉਂਕਿ ਪੰਜਾਬ ਵਿੱਚ ਬਾਈਕਾਟ ਆ ਔਰ ਬਾਈਕਾਟ ਰਵਾਂਗੇ ਆਪਾਂ ਰਹਿਣ ਦਾਂਗੇ ਕਿਉਂਕਿ ਇਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਕੀਤੀ ਸੀ ਉਸ ਤੋਂ ਦਿਨ ਤੋਂ ਅੱਜ 2025 ਚੜ ਗਿਆ ਬਿਆਦਬੀਆਂ ਹੋ ਰਹੀਆਂ 2015 ਤੋਂ ਬਿਆਦਬੀ ਸ਼ੁਰੂ ਹੋਈ ਸੀ ਅੱਜ ਤੱਕ 2025 ਤੱਕ ਦੇ ਬਿਆਦਬੀਆਂ ਹੋ ਰਹੀਆਂ ਤੇ ਬਿਆਦਬੀ ਕੀਤੀ ਕਿਸ ਰਾਮ ਰਹੀਮ ਕੁੱਤੇ ਨੇ ਕਹਿ ਕੇ ਇਹਨੇ ਸ਼ਰ੍ਹਾਂ ਬਿਆਦਬੀ ਕਹਿ ਕੇ ਕਰਾਈ ਸੀ ਗੁਰੂ ਗ੍ਰੰਥ ਸਾਹਿਬ ਜੀ ਸਿੱਖੋ ਤੁਹਾਡਾ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੋਲ ਆ ਜੇ ਤੁਸੀਂ ਲੈ ਸਕਦੇ ਤਾਂ ਲੈ ਲਓ ਚੈਲੰਜ ਕਰਕੇ ਸਾਰੀ ਉਸ ਕੋ ਪੂਣੀ ਦਿਸਦੀ ਹੈ ਜਿਹਨੇ ਲੈ ਕੇ ਡੈਂਡਰ ਲਾਈ ਸੀ ਪਾਦਲ ਦੀ ਸਰਕਾਰ ਸੀ ਕੁਝ ਉਸ ਤੋਂ ਕਵੇਂ ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ ਪੁਲਿਸ ਨੇ ਨਹੀਂ ਕੀਤਾ ਜਿਹੜੀਆਂ ਸੰਗਤਾਂ ਸਾਡੇ ਵਰਗੀਆਂ ਉੱਥੇ ਬੈਠੇ ਸੀ ਆਪਾਂ ਤੇ ਜਦੋਂ ਆਪਾਂ ਨਾਮ ਜਾਪ ਰਹੇ ਸੀ ਸਵੇਰੇ ਅਮਰਤ ਵੇਲੇ ਪੰਜਾਬ ਪੁਲਿਸ ਨੇ ਸਾਡੇ ਦੇ ਕਿਦਾਂ ਡਾਂਗਾ ਭਰਾ ਕੇ ਸਾਨੂੰ ਬਖੀਰਿਆ ਗਿਆ ਉਸ ਤੋਂ ਬਾਅਦ ਕੋਈ ਮੋਰਚਾ ਨਹੀਂ ਸੰਗਤ ਜੀ ਲੱਗਾ ਸੋ ਸਾਡੇ ਨਾਲ ਭਾਈ ਅਮਰਤਪਾਲ ਸਿੰਘ ਜਿਹੜਾ ਇੱਥੇ ਦੇ ਮਤਲਬ ਪ੍ਰਿਤਪਾਲ ਸਿੰਘ ਜੀ ਆ ਉਹ ਸਾਰਾ ਇੱਥੇ ਦੇ ਦੱਸਣਗੇ ਪੂਰਾ ਪ੍ਰੋਪਰ ਜਿਹੜਾ ਐਡਰੈਸ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਜੀਓ ਪੰਜਾਬ ਦੇ ਵਾਸੀਓ ਦਾਸ ਦਾ ਨਗਰ ਅੰਮ੍ਰਿਤਸਰ ਦੇ ਲਾਗੇ ਪਿੰਡ ਅਲੀਪੁਰ ਹੈ ਸੋ ਇਹ ਬੜੀ ਹੀ ਨਖੇਦੀ ਵਾਲੀ ਗੱਲ ਹੈ ਕਿ ਅਸੀਂ ਪੰਜਾਬ ਦੇ ਅੰਦਰ ਖੜੇ ਹਾਂ ਜਦੋਂ ਅਸੀਂ ਸੀਟਾਂ ਵਾਲ ਤੋਂ ਇੱਧਰ ਆ ਜੀ ਰੋਡ ਸੰਗਰੂਰ ਰੋਡ ਨੂੰ ਜਾਣੇ ਹਾਂ ਹਨਕ ਵਾਲਾ ਗੁਰਦੁਆਰਾ ਸਾਹਿਬ ਆਉਂਦਾ ਹੈ ਜਿਸ ਰੋਡ ਦੇ ਉੱਪਰ ਸੂਰੂ ਦੇ ਅੰਦਰ ਹਾਂਜੀ ਉਸ ਰੋਡ ਤੇ ਅਸੀਂ ਖੜੇ ਇੱਧਰ ਤਕਰੀਬਨ ਪਲਵਾਨ ਤੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਦੇ ਉੱਪਰ ਜਿੱਥੇ ਇੱਕ ਅਖੌਤੀ ਬਲਤਕਾਰ ਸੌਦੇ ਸਾਹ ਸਰਸੇ ਵਾਲੇ ਦਾ ਡੇਰਾ ਖੁੰਨ ਚੁੱਕਿਆ ਹੈ ਨਵਾਂ ਹੀ ਬਣਿਆ ਹੈ ਪਹਿਲਾਂ ਤਾਂ ਅਸੀਂ ਪਲਵਾਨ ਨਵਾਸੀ ਛੀਟਾਂਵਾਲ ਨਵਾਸੀ ਅਲੀਪੁਰ ਨਵਾਸੀ ਲੋਹੇ ਪਿੰਡ ਹੈਗਾ ਜੋ ਇਸ ਪਿੰਡ ਦੇ ਵਿੱਚ ਇਹ ਪਿੰਡ ਦੇ ਜੋ ਨਿਵਾਸੀਆਂ ਨੂੰ ਉਹਨਾਂ ਨੂੰ ਬੜੀ ਨਿੰਦਣ ਵਾਲੀ ਗੱਲ ਹੈ ਖਾਲਸਾ ਜੀ ਉਹ ਮੈਂ ਸਮਝਦਾ ਵੀ ਲਾਹਣਤਾ ਨੇ ਉਸ ਬਲਤਕਾਰੀ ਸੌਦਾ ਸਾਧਾ ਡੇਰੇ ਦਾ ਜਿਸ ਨੇ ਬਲਤਕਾਰ ਕੀਤੇ ਹਨ ਮਨੁੱਖਤਾ ਦਾ ਕਾਣ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵੀ ਇੱਥੇ ਪਣਾ ਦੀਆਂ ਵੇਚਤੀਆਂ ਕੀਤੀਆਂ ਹਨ ਅਤੇ ਖਾਸ ਕਰਕੇ ਮੁੱਖ ਦੋਸ਼ੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਈਆਂ ਹਨ ਅਤੇ ਉਸ ਦੇ ਚੇਲੇ ਅੱਜ ਵੀ ਇਹ ਵਿਅਦਮੀਆਂ ਕਰਨ ਦੇ ਲਈ ਉਤਸ਼ਾਹੂ ਹਨ ਸੋ ਖਾਲਸਾ ਜੀ ਪੰਜਾਬ वासियों ਤੁਹਾਨੂੰ ਜਾਗਣਾ ਪਵੇਗਾ ਇਹ ਰਾਜਨੀਤਿਕ ਲੋਕ ਭਾਵੇਂ ਰਾਜਨੀਤਿਕ ਲੋਕ ਕੋਈ ਵੀ ਹੋਣ ਭਾਵੇਂ ਆਮ ਆਦਮੀ ਪਾਰਟੀ ਵਾਲੇ ਹੋਣ ਭਾਵੇਂ ਕੌਮੀ ਗਦਰ ਬਾਦਲਕੇ ਹੋਣ ਭਾਵੇਂ ਆਰਐਸਐਸ ਹੋਵੇ ਭਾਵੇਂ ਕਾਂਗਰਸ ਵਾਲੇ ਹੋਣ ਬੀਜੇਪੀ ਵਾਲੇ ਹੋਣ ਇਹ ਪੰਜਾਬ ਦੇ ਅੰਦਰ ਡੇਰੇ ਦਾ ਨੂੰ ਪਹਿਲ ਦਿੰਦੇ ਹਨ ਵੋਟਾਂ ਦੀ ਖਾਤਰ ਸੋ ਖਾਲਸਾ ਜੀ ਇਹ ਸਮੁੱਚੇ ਇਕੱਲੇ ਇਕੱਲੇ ਪੰਜਾਬ ਦੇ ਬੱਚੇ ਨੂੰ ਮਾਈ ਭਾਈ ਨੂੰ ਆਪ ਜਾਗਣਾ ਪਵੇਗਾ ਕਾਂ ਕਰਕੇ ਨਸੇ ਤੋਂ ਵੀ ਪੰਜਾਬ ਨੂੰ ਬਚਾਇਆ ਜਾ ਸਕੇ ਸੋ ਖਾਲਸਾ ਜੀ ਅਤੇ ਇਸ ਤਰ੍ਹਾਂ ਦੇ ਜੋ ਕਰਮ ਕਾਂਢੀ ਪਖੰਢੀ ਖਾਨਾ ਇਹਨਾਂ ਤੋਂ ਵੀ ਆਪਣੇ ਮਨੁੱਖਾ ਜੀਵਨ ਨੂੰ ਬਚਾਇਆ ਜਾਵੇ ਸੋ ਇਹ ਇਲਾਕਾ ਨਿਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰਦਾ ਹਾਂ ਕਿ ਜਿੰਨਾ ਸਮਾਂ ਇਹਨਾਂ ਨੂੰ ਤੁਸੀਂ ਬੰਦ ਨਹੀਂ ਕਰਵਾਉਂਦੇ ਹਾਂਗੇ ਸੋ ਇਹ ਪੰਚਾਇਤਾਂ ਵੀ ਡਰੂਕਾ ਦੇ ਪ੍ਰਬੰਧਕ ਮੈਂਬਰਾਂ ਨੂੰ ਵੀ ਅਤੇ ਜਿਹੜੇ ਇਸ ਇਲਾਕੇ ਦੇ ਸੰਤ ਮਹਾਂਪੁਰਖ ਬਾਗੇ ਬਾਬੇ ਪ੍ਰਚਾਰਕ ਹਨ ਉਹ ਵੀ ਮੋਕਦੋਸੀ ਹਨ ਜੋ ਆਪਣੀ ਆਵਾਜ਼ ਨੂੰ ਨਹੀਂ ਉਠਾਉਂਦੇ ਹਨ ਕਿ ਮੂੰਹਾਂ ਦੇ ਉੱਪਰ ਸੱਚ ਬੋਲਣ ਦੇ ਲਈ ਸਿਕਲੀਆਂ ਲਾ ਲੈਂਦੇ ਹਨ ਸੋ ਖਾਲਸਾ ਜੀ ਦਾਸੂ ਮਹਾਰਾਜ ਜਿੰਨਾ ਸਿੰਘ ਸ਼ਿਵਾ ਬਖਸ਼ੀਆ ਇਸ ਕਾਮ ਸ਼ਿਵਾ ਕਰਾਂਗੇ ਖਾਲਸਾ ਜੀ ਜੋ ਵੀ ਕਰ ਰਹੇ ਹਨ ਸੋ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਭਾਈ ਦਵਿੰਦਰ ਸਿੰਘ ਜੀ ਸਤਕਾਰ ਕਮੇਟੀ ਵਾਲੇ ਅੱਜ ਅਸੀਂ ਕਿਸੇ ਮਸਲੇ ਦੇ ਵਿੱਚ ਭਾਈ ਆਪਣੇ ਵੈਗੁਰੂ ਪਲਵਾਨ ਭਿੰਦਰ ਸਿੰਘ ਪਲਵਾਨ ਜੀ ਨੂੰ ਮਿਲਣ ਗਏ ਸੀ ਤੇ ਸ਼ਰਮਨੀ ਕਮੇਟੀ ਮੈਂਬਰ ਹੈ ਸ਼ਰਮਨੀ ਕਮੇਟੀ ਮੈਂਬਰ ਹੈ ਜਦ ਸਿੰਘ ਭਲਵਾਨ ਜੀ ਨੂੰ ਮਿਲਣ ਗਏ ਤੇ ਜਦੋਂ ਅਸੀਂ ਡੇਰੇ ਬਾਰੇ ਦੇਖਿਆ ਤਾਂ ਮਮਾਣ ਸਾਡਾ ਬਹੁਤ ਦੁਖੀ ਹੋਇਆ ਕਿ ਪੰਜਾਬ ਦੇ ਲੋਕਾਂ ਦੀਆਂ ਜਮੀਰਾਂ ਮਰ ਚੁੱਕੀਆਂ ਹਨ ਸੋ ਪੰਜਾਬ ਨੂੰ ਕੁਝ ਵੀ ਨਹੀਂ ਹੋਇਆ ਅੱਜ ਸਾਡੀ ਜਿਹੜੀ ਨੌਜਵਾਨੀ ਨਸੇ ਦੇ ਵਿੱਚ ਮਰ ਰਹੀ ਹੈ ਇਹਦਾ ਮੁੱਖ ਕਾਰਨ ਇਹੀ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਵਿਸਰ ਕਰਕੇ ਅਖੌਤੀ ਡੇਰੇਦਾਰਾਂ ਨੂੰ ਮੰਨਣਾ ਕਰਨੀਆਂ ਗੰਡੀਆਂ ਨੂੰ ਮੰਨਣਾ ਇਹ ਮੁੱਖ ਵਿਸ਼ਾ ਹੈ ਅੱਜ ਸੋ ਖਾਲਸਾ ਜੀ ਇਹਦੇ ਵਿੱਚ ਦਾਸ ਵੱਲੋਂ ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਹਾਂ ਜਿੰਨਾ ਸਮਾਂ ਹਰ ਇੱਕ ਪਿੰਡ ਦਾ ਹਰ ਇੱਕ ਕਸਬੇ ਦਾ ਹਰ ਇੱਕ ਸ਼ਹਿਰ ਦਾ ਮਾਈ ਭਾਈ ਬੱਚਾ ਬਜ਼ੁਰਗ ਆਪਣੀਆਂ ਮਰੀਆਂ ਹੋਈਆਂ ਜਿਵੇਂ ਦਾ ਨਹੀਂ ਦੇ ਵਿਗਾਉਂਦਾ ਹੈਗਾ ਖਾਲਸਾ ਜੀ ਉਹਨਾਂ ਸਮਾਂ ਪੰਥ ਦਾ ਕੌਮ ਦਾ ਮਨੁੱਖਤਾ ਦਾ ਪੁਲਾ ਨਹੀਂ ਹੋਇਆ ਪੰਜਾਬ ਨੂੰ ਕੁਝ ਨਹੀਂ ਹੋਇਆ ਜਿਹੜੇ ਸਾਡੇ ਬੰਦੀ ਸਿੰਘ ਜੇਲਾਂ ਦੇ ਵਿੱਚ ਬੰਦ ਹਨ ਖਾਲਸਾ ਜੀ ਉਹਨਾਂ ਦੇ ਪ੍ਰਤੀ ਆਪਣੀ ਆਵਾਜ਼ ਨੂੰ ਉਠੰਗ ਕਰਨਾ ਪਵੇਗਾ ਤਾਂ ਇਹ ਸੰਭਵ ਨਹੀਂ ਹੈਗਾ ਕਿ ਇਹ ਬੰਦ ਹੋ ਸਕਣਾ ਫਰਾਈਆਂ ਬੰਦ ਹੋ ਹੋ ਸਕੇ ਨਸ਼ੇ ਬੰਦ ਹੋਣ ਭ੍ਰਿਸ਼ਟਾਚਾਰ ਬੰਦ ਕੋ ਸਕੇ ਦਾਸਵੰਨੋਂ ਸੌਦਾ ਸਾਦ ਖੋਤੀ ਢੇਰੇਦਾਰ ਸੱਸੇ ਵਾਲਾ ਭਾਵੇਂ ਖੋਤੀ ਵਿਆਸ ਵਾਲਾ ਹੋਵੇ ਜਾਂ ਕੋਈ ਵੀ ਕਰਮ ਕਾਂਡੀ ਬਖੰਡੀ ਹੋਵੇ ਅਸੀਂ ਉਹਦਾ ਸਾਥ ਵਿਰੋਧ ਕਰਦੇ ਹਾਂ ਅਤੇ ਕਰਦੇ ਰਹਾਂਗੇ ਇਹਨਾਂ ਦੀ ਬੇਨਤੀ ਪ੍ਰਵਾਨ ਸਾਥ ਨਖੇਦੀ ਇਸ ਬ੍ਰਤਕਾਰੀ ਸੌਦਾ ਸਾਦੀ ਇਹਨਾਂ ਦੀ ਬੇਨਤੀ ਦਾਸ ਦੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਨੇ ਗੱਲ ਦੱਸੀ ਦੇਖੋ ਇਹ ਰੋਡ ਤੇ ਆ ਮੈਂ ਸੰਗਤ ਜੀ ਬੇਨਤੀ ਕਰਦਾ ਫੇਰ ਆਪਣੇ ਆਪਣੇ ਸਾਰੇ ਪੇਛਾਨੋ ਇਹ ਜਿਹੜੇ ਹੈਗੇ ਆ ਡੇਰੇ ਸਿਰਫ ਬੰਦ ਕਰਾਓ ਇਹਨਾਂ ਦੇ ਖਾਸ ਕਰਕੇ ਇਹਨਾਂ ਨੇ ਸਿੱਖੀ ਦਾ ਘਾਣ ਕੀਤਾ ਡੇਰਿਆਂ ਨੇ ਉਹਨਾਂ ਕਿਸੇ ਨੇ ਘਾਣ ਨਹੀਂ ਕੀਤਾ ਸੋਸ਼ਲ ਕਾਰਜ ਦੇ ਰਿਹਾ ਕੋਈ ਕਾਰਵਾਈ ਪਾਵਾ ਤੇ ਪ੍ਰਸ਼ਾਸਨ ਨੇ ਉਹਨਾਂ ਦੇ ਵਿਕਤੀ ਕਰਕੇ ਤੇ ਡੇਰਾ ਜਿੰਦਾ ਲੱਗੇ ਬੰਦ ਹੋਦਾ ਕਿਉਂਕਿ ਕਾਲਤਾ ਸਰ ਸਰ ਪਹੁੰਚ ਨਾ ਮਾ ਜਾਰੀ ਹੋਇਆ ਡੇਰਾ ਆਰਾਮ ਰਹੀ ਠੁੱਠੇ ਸਾਹ ਤੱਕ ਡੇਰਾ ਕੋਈ ਨਹੀਂ ਪਾਸ ਕਰ ਸਕਦਾ ਪੰਜਾਬ ਤੋਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਪੰਜਾਬ ਦੇ ਅੰਦਰ ਜਿੰਨੇ ਵੀ ਡੇਰੇ ਹਨ ਇਕੱਲੇ ਇਹੀ ਡੇਰੇ ਨੇ ਖਾਲਸਾ ਜੀਓ ਇਹ ਪੰਥ ਨੂੰ ਆਪ ਜਾਗਣਾ ਪਵੇਗਾ ਸਾਰੇ ਡੇਰੇ ਬੰਦ ਹੋਣੇ ਚਾਹੀਦੇ ਹਨ ਇਸ ਤਰ੍ਹਾਂ ਦੇ ਅਖੌਤੀ ਸਾਧਾਂ ਦੇ ਡੇਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ